ਵੀਰੋ, ਭੈਣੋ, ਭਰਾਵੋ, ਬਜ਼ੁਰਗੋ, ਮਾਤਾਓ ਤੇ ਪਿਆਰੇ ਬੱਚਿਓ, ਆਪ ਸਾਰਿਆਂ ਨੂੰ ਦਰਜਾ ਬਦਰਜਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਵੇ। ਖਾਲਸਾ ਰਾਜ ਦੀ ਚੋਣ ਪ੍ਰਣਾਲੀ ਕਿਹੋ ਜਿਹੀ ਹੋਵੇਗੀ? ਜੋ ਮੇਰੇ ਮਨ ਮਸਤਕ ਦਿਮਾਗ ਦੇ ਵਿੱਚ ਕਲਪਨਾਵਾਂ ਆਉਂਦੀਆਂ, ਮੈਂ ਉਹ ਅੱਜ ਤੁਹਾਡੇ ਨਾਲ ਇੱਥੇ ਸਾਂਝੀਆਂ ਕਰ ਲੈਣੀਆਂ। ਆਨਲਾਈਨ ਇਹ ਦਰਜਬੰਦੀ ਹੋ ਜਾਏਗੀ। ਜੇ ਆਉਣ ਵਾਲੇ ਭਵਿੱਖ ਵਿੱਚ ਕੌਮ ਨੂੰ ਇਸ ਵਿੱਚੋਂ ਕੁਝ ਚੰਗਾ ਲੱਭਦਾ ਹੋਇਆ ਤਾਂ ਇਸ ਦੀ ਵਰਤੋਂ ਕਰ ਲੈਣਗੇ, ਕੁਝ ਕੱਢ ਲੈਣਗੇ ਵਿੱਚੋਂ। ਜੇ ਇਹ ਲੱਗਾ ਵੀ ਇਹ ਸਾਰਾ ਕੂੜ ਕਬਾੜ ਹੀ ਆ ਜਾਂ ਐਵੇਂ ਇਹਨੇ ਗੱਪਾਂ ਹੀ ਮਾਰੀਆਂ, ਤਾਂ ਇਸ ਨੂੰ ਰੱਦੀ ਦੇ ਟੋਕਰੇ 'ਚ ਸਿੱਟ ਸਕਦੇ ਆ। ਇਸ ਉੱਤੇ ਆਪਾਂ ਨੂੰ ਕੀ ਇਤਰਾਜ਼ ਹੋ ਸਕਦਾ ਹੈ? ਮੇਰੇ ਮਨ ਦੀ ਪਵਿੱਤਰ ਭਾਵਨਾ ਤੇ ਮਕਸਦ ਇੱਕੋ ਹੀ ਹੈ ਕਿ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਦੇ ਵਿੱਚ ਖਾਲਸਾ ਰਾਜ ਹੈ, ਉਹ ਦੁਨੀਆ ਦਾ ਬਿਹਤਰੀਨ ਰਾਜਾਂ ਵਿੱਚੋਂ ਰਾਜ ਹੋਵੇ। ਅਤੇ ਇਹ ਕਲਪਨਾ ਹਰੇਕ ਉਸ ਸਿੱਖ ਦੀ ਹੈ, ਹਰੇਕ ਉਸ ਪੰਜਾਬੀ ਦੀ ਹੈ ਜੋ ਪੰਜਾਬ ਦੀ ਧਰਤੀ ਦੇ ਨਾਲ ਵਾਬਸਤਾ ਹੈ, ਉੱਥੇ ਰਹਿੰਦਾ ਹੈ, ਵਸਦਾ ਹੈ। ਜਿਸ ਨੂੰ ਵੀ ਇਸ ਧਰਤੀ ਦੇ ਨਾਲ ਪਿਆਰ ਹੈ, ਮੁਹੱਬਤ ਹੈ, ਸਨੇਹ ਹੈ, ਉਹ ਇਸ ਦੀ ਚੜ੍ਹਦੀ ਕਲਾ, ਉਹ ਇਸ ਦੀ ਖੁਸ਼ਹਾਲੀ ਵਾਸਤੇ ਹਮੇਸ਼ਾ ਹੀ ਚੰਗਾ ਹੀ ਸੋਚਦਾ ਹੋਵੇਗਾ। ਖਾਲਸਾ ਰਾਜ ਦੀ ਚੋਣ ਪ੍ਰਣਾਲੀ ਕਿਹੋ ਜਿਹੀ ਹੋਵੇ? ਸੰਸਾਰ ਨੇ ਤਾਨਾਸ਼ਾਹੀ ਅਤੇ ਚੋਣ ਪ੍ਰਣਾਲੀ ਨੂੰ ਅਜ਼ਮਾ ਕੇ ਦੇਖ ਲਿਆ, ਜਿਸ ਨੂੰ ਅਜੋਕਾ ਨਾਮ ਅਸੀਂ ਲੋਕਤੰਤਰ ਕਹਿ ਦਿੰਦੇ ਹਾਂ। ਕਹਿਣ ਤੋਂ ਭਾਵ ਕਿ ਬਾਦਸ਼ਾਹ ਵਾਲਾ ਸਿਸਟਮ, ਕਿ ਇੱਕ ਬੰਦੇ ਦੇ ਹੱਥ ਵਿੱਚ ਮੁਕੰਮਲ ਦੇਸ਼ ਦਾ ਪ੍ਰਬੰਧ, ਕੰਟਰੋਲ, ਅਤੇ ਦੂਸਰਾ ਲੋਕਾਂ ਵੱਲੋਂ ਵੋਟਾਂ ਪਾ ਕੇ ਚੁਣੀ ਹੋਈ ਸਰਕਾਰ। ਇਹ ਦੋਵੇਂ ਤਰੀਕੇ ਜਿਹੜੇ ਨੇ ਬੁਰੀ ਤਰ੍ਹਾਂ ਅਸਫਲ ਹੋਏ ਨੇ। ਜੇ ਇਹ ਅਸਫਲ ਨਾ ਹੁੰਦੇ ਤਾਂ ਦੁਨੀਆ ਦੇ ਹਾਲਾਤ ਬਹੁਤ ਬਿਹਤਰ ਹੋਣੇ ਸਨ। ਅੱਜ ਸੰਸਾਰ ਨੇ ਤੀਸਰੀ ਜੰਗ ਦੇ ਖਤਰੇ ਹੇਠ ਸਹਿਕਣਾ ਨਹੀਂ ਸੀ। ਧਿਆਨ ਨਾਲ ਅਸੀਂ ਸੰਸਾਰ ਦੇ ਵੱਡੇ ਅਮੀਰ ਮੁਲਕਾਂ ਉੱਤੇ ਵੀ ਵਿੱਚ ਵਿੱਚ ਧਿਆਨ ਮਾਰਾਂਗੇ ਤਾਂ ਦੁਨੀਆ ਦੇ ਉੱਤੇ ਬਹੁਤ ਸਾਰੇ ਇਹੋ ਜਿਹੇ ਰਾਜਨੀਤਿਕ ਲੋਕਾਂ ਨੇ ਚੁਣ ਲਏ ਹਨ ਜੋ ਅਕਲ ਪੱਖੋਂ, ਨੀਤੀ ਪੱਖੋਂ ਬਿਲਕੁਲ ਬੇਕਾਰ ਹਨ। ਕਿਸੇ ਵੀ ਵੱਡੀ ਯੂਨੀਵਰਸਿਟੀ ਤੋਂ ਮਿਲੀ ਹੋਈ ਡਿਗਰੀ ਇਸ ਗੱਲ ਨੂੰ ਤੈਅ ਨਹੀਂ ਕਰਦੀ ਕਿ ਇਹ ਬੰਦਾ ਬਹੁਤ ਸਿਆਣਾ ਹੈ। ਉੱਚੀਆਂ ਤੇ ਵੱਡੀਆਂ ਡਿਗਰੀਆਂ ਸਿਰਫ ਇੰਨੀ ਗੱਲ ਨੂੰ ਤੈਅ ਕਰਦੀਆਂ ਹਨ ਕਿ ਇਸ ਬੰਦੇ ਦੀ ਯਾਦਾਸ਼ਤ ਬਹੁਤ ਤੇਜ਼ ਹੈ, ਕਿਉਂਕਿ ਹੁਸ਼ਿਆਰ ਬੰਦਾ ਹੀ ਉੱਚੀ ਪੜ੍ਹਾਈ ਕਰ ਸਕਦਾ ਜਿਸ ਦੀ ਯਾਦਾਸ਼ਤ ਤੇਜ਼ ਹੈ। ਦੂਸਰਾ, ਉਸ ਕੋਲ ਉੱਚੀ ਵਿੱਦਿਆ ਲੈਣ ਵਾਸਤੇ ਆਪਣੇ ਪਰਿਵਾਰ ਦੇ ਵਿੱਚ, ਘਰ ਘਰਾਣੇ ਦੇ ਵਿੱਚ ਸਾਧਨ ਮਾਇਆ ਦੇ ਰੂਪ ਦੇ ਵਿੱਚ ਤੇ ਹੋਰ ਰੂਪ ਦੇ ਵਿੱਚ ਮੌਜੂਦ ਹੋਣ। ਦੁਨੀਆ ਦੇ ਉੱਤੇ, ਸੰਸਾਰ ਦੇ ਉੱਤੇ ਵੱਡੇ ਵੱਡੇ ਪੜ੍ਹੇ ਲਿਖੇ ਲੋਕਾਂ ਨੇ ਗਲਤੀਆਂ ਵੀ ਬਹੁਤ ਵੱਡੀਆਂ ਵੱਡੀਆਂ ਕੀਤੀਆਂ ਅਤੇ ਉਹਨਾਂ ਵੱਡੀਆਂ ਗਲਤੀਆਂ ਦਾ ਖਮਿਆਜਾ ਸੰਸਾਰ ਨੂੰ ਵੱਡੇ ਰੂਪ ਵਿੱਚ ਭੁਗਤਣਾ ਪਿਆ। ਇਹਨਾਂ ਹੀ ਰਾਜਨੀਤਿਕ ਵਿਆਖਿਆਵਾਂ ਦਾ ਮੁਲਾਂਕਣ ਕਰਨ ਤੋਂ ਬਾਅਦ ਇਸ ਗੱਲ ਦੇ ਉੱਤੇ ਅੱਜ ਦਾ ਸਿੱਖ ਸਹਿਜ ਨਾਲ ਸੋਚ ਸਕਦਾ ਹੈ ਕਿ ਖਾਲਸਾ ਰਾਜ ਦੇ ਵਿੱਚ ਅਸੀਂ ਚੋਣ ਪ੍ਰਣਾਲੀ ਕਿਹੋ ਜਿਹੀ ਰੱਖੀਏ, ਕੀ ਅਸੀਂ ਵੀ ਵੋਟਾਂ ਪਵਾ ਕੇ ਹੀ ਮਤਲਬ ਆਪਣੇ ਬੰਦੇ ਚੁਣਾਂਗੇ ਤੇ ਉਹ ਪ੍ਰਬੰਧ ਸੰਭਾਲਣਗੇ? ਮੇਰੀ ਇਸ ਨਿਜ਼ਾਮ ਨਾਲ ਸਹਿਮਤੀ ਨਹੀਂ, ਕਿਉਂਕਿ ਖਾਸ ਕਰਕੇ ਅੱਜ ਦਾ ਰਾਜਨੀਤਿਕ ਵਰਗ ਜੋ ਚੋਣਾਂ ਲੜਦਾ ਹੈ, ਉਹ ਪੈਸੇ ਦੇ ਬਲਬੂਤੇ, ਪੈਸੇ ਦੇ ਜ਼ੋਰ ਨਾਲ ਲੜਦਾ ਹੈ, ਜੋ ਅਮੀਰ ਘਰ ਘਰਾਣੇ ਹਨ। ਤੇ ਇਹ ਕਦੇ ਜ਼ਰੂਰੀ ਨਹੀਂ ਹੁੰਦਾ ਕਿ ਅਮੀਰ ਜ਼ਿਆਦਾ ਦਿਮਾਗੀ ਪੱਖੋਂ ਜ਼ਿਆਦਾ ਹੁਸ਼ਿਆਰ ਹੋਣ। ਇਹ ਵੀ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਅਮੀਰ ਨੇ ਉਹ ਵਫਾਦਾਰ ਵੀ ਹੋਣ।
تے ایہہ وی ضروری نہیں ہوندا کہ جیہڑا امیر بنیا، ایہہ کیویں بنیا۔ دنیا دے اتے بہتے امیر پراتن سمیاں دے وچ بادشاہاں دے نال رل کے اپنے لوکاں پرتی غداریاں کر کے، اپنیاں زمیناں، جائیداداں تے ہور طریقے نال مایا اکٹھی کر کے ہی امیر بنے ہن۔ جس دی اک میں اداہرن وی دے سکدا کہ جدوں سکھ مغلاں تے افغاناں دے نال میدانِ جنگ دے وچ سنگھرش دے وچ الجھے ہوئے سن، جدوں خالصہ پنتھ ابدالی دا، احمد شاہ ابدالی دا راہ روک کے کھڑا سی، اس نال تلواراں دا جواب تلواراں نال دے رہیا سی، اس ابدالی دی ریڑھ دی ہڈی تے سٹ مار کے اس نوں کمزور کرن دا یتن کر رہیا سی، اوہناں ہی دناں دے وچ پٹیالے دا بابا آلا سنگھ، اج دے اجوکے کیپٹن امریندر سنگھ ہوناں دا وڈا وڈیرا، احمد شاہ ابدالی دی فوج وچوں مک چکے راشن دی پورتی کرن لئی اوہناں نوں راشن دی سپلائی گڈیاں دے اتے کر رہیا سی۔ بھاو کہ اک وپاری دے روپ وچ پیسہ اکٹھا کرن دے وچ رجھیا ہویا سی۔ سکھ اپنی ہوند دی لڑائی لڑ رہے سن تے بابا آلا سنگھ پیسے اکٹھے کرن وچ لگا ہویا سی۔ کہندے نیں ساڈے جیہڑے وڈے وڈیرے، ساڈے پریوارک خاندانی پرکھے نیں، اوہناں دے کیتے ہوئے کماں دا اثر اس خاندان دیاں اگلیاں اٹھ پیڑھیاں، بھاو اٹھ نسلاں تک اس دے سبھاء اتے کماں دا اثر اس پیڑھی دے اتے رہندا، جس نوں اسیں کہہ دیندے جینیٹک، جین دے وچ چیز تری آؤندی ہے۔ سو مانسک وگیانک پکھ توں اسیں سہجے انومان لا سکدے ہاں کہ جے اس پریوار وچ کوئی وڈا وڈیرا اگانہہ اگلیاں پیڑھیاں وچ پڑھ لکھ وی جاوے تاں اوہ قوم دا کنا کو بھلا تے کنا کو اسارو کم کر سکے گا، کیونکہ اس دے وڈے وڈیریاں دی سوچ اس دے دل، دماغ تے مانسکتا دے وچ بیٹھی ہوندی ہے۔ پنجاب دی اک کہاوت وی ہے، "ਮਾਂ ਪੂਤ ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ।" اوہ اثر اگانہہ دی اگانہہ چلدا ہے۔ سو خالصہ راج دے نظام نوں نہ تاں اسیں لوکتنتری رکھاں گے اتے نہ ہی تاناشاہی رکھاں گے۔ سانوں دوہاں وچوں اوہ وچکارلا رستہ لینا پوے گا، جیہڑا گرو صاحب نے سانوں گربانی دے وچ ادھیاتمک خزانے دے راہیں پروس کے راجنیتک پکھاں توں اتے سماجک پکھاں توں، ہور ہر پکھ دے اتوں سانوں ہریک گل نوں چنگی طرح گربانی دے وچ سہج سبھائے سمجھایا ہویا ہے۔ جیویں تختے ਬਹੈ ਤਖਤੇ ਕੀ ਲਾਇਕ, بھاو کہ راج پربندھ نوں اوہی سیوگ طریقے نال سنبھال سکدا ہے، اوہی کشلتا دے نال کر سکدا ہے، اوہی یوگتا نال کرن دے سمرتھ ہے، جس دے وچ اوہ یوگتا ربی دیوی روپ دے وچ اس نوں پرمیشر نے دتی ہوئی ہے۔ اتے جے اسیں الیکشناں لڑاں گے اج دے روپ دے وچ، جو اج کل سنسار دے وچ اک لوکتنترک پربندھ چلیا ہویا ہے، تے جے ایہو جیہے یوگ بندے چوناں دے وچ ہار جان گے، تاں اس دا مطلب صاف ہو گیا کہ ساڈا راج پربندھ ودھیا طریقے نال نہیں چل سکدا۔ خالصہ راج پربندھ نہ بھرشٹ ہتھاں وچ جاوے گا، نہ نالائق ہتھاں دے وچ جاوے گا، ایوگ بندیاں دے ہتھ وچ جاوے گا، اپرادھیاں تے کریمنلاں دے ہتھاں وچ جاوے گا۔ ایہہ بالکل نہیں جان دتا جاوے گا۔ اسے کر کے اجوکی چون پرنالی نال میری سہمتی نہیں، جس دے نتیجے بیتے سمیں اتے سمکال ਦੇ وچ اسیں دیکھ ہی چکے ہاں۔ کانگریس ہوئے، اکالی ہوئے، بھاجپا ہوئی، آپ والے ہوئے، ایہناں نے پنجاب دے بھلے واسطے جیہڑے جیہڑے چند چڑھائے ہن، اوہ اج ساڈے ساریاں دے سامنے نظر آ رہے ہن۔ دوسرا پربندھ سسٹم ہے راجا، جیہڑا پرانے سمیں دے وچ چلدا سی۔ راجا جے تے چنگا بن گیا مہاراجا رنجیت سنگھ وانگ، تاں سارا کجھ ٹھیک ہو جائے گا۔
جے اوہدی تھاں تے کوئی کمزور راجا بہہ گیا، جیویں کہ مہاراجا رنجیت سنگھ توں بعد سکھ راج دے وچ راجے بیٹھے نیں، جو راج پربندھ نوں نہیں سنبھال سکے اتے اوہ چنگا بھلا راج کھیروں کھیروں ہو گیا۔ اس کر کے ایہہ بادشاہت سسٹم وی بیکار ہے تے لوکتنتر پرنالی والا پربندھ وی بالکل بیکار ثابت ہو چکا ہے۔ مینوں تاں کئی واری ایہہ چنگا وی لگ رہیا ہے کہ پرمیشر شاید ساڈے واسطے، ساڈے بھلے چ ہی اس نے مہاراجا رنجیت سنگھ توں بعد ساਡਾ ਰਾਜ جیہڑا ٹٹا ہے، شاید ایہدے پچھے کوئی پرمیشر دی رضا ہوئے گی۔ تے جو کجھ ساਡੇ نال 1947 توں بعد واپر رہیا ہے، ایہدے پچھے وی پرمیشر نے ਸਾਨੂੰ کجھ سکھاؤن واسطے ہی ایہہ سارا ورتارا ورتایا ہویا ہے، تاں کہ ਅਸਲ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੌਜੂਦ ਹੈ ਨਾ ਬੇਗਮਪੁਰਾ ਸ਼ਹਿਰ ਕੋ ਨਾਉ, اوہ ਰਾਜ ਦੀ جیہڑی ਸਥਾਪਤੀ ਹੈ, ਉਸ ਨੂੰ ਚਲਾਉਣ ਵਾਸਤੇ ਕਿਸੇ ਸੁਯੋਗ ਵਿਅਕਤੀ ਜਾਂ ਸੁਯੋਗ ਹੱਥਾਂ ਨੂੰ ਖੜ੍ਹਾ ਕਰਨ ਵਾਸਤੇ ਪਰਮੇਸ਼ਰ ਨੇ ਸਾਨੂੰ ਇੱਕ ਤਜਰਬੇ ਦੇ ਵਿੱਚੋਂ ਲੰਘਾਇਆ ਹੋਇਆ। ਅਸੀਂ ਬਿਲਕੁਲ ਇੱਕ ਤਜਰਬੇ ਦੇ ਵਿੱਚੋਂ ਲੰਘ ਰਹੇ ਹਾਂ। ਸਿਰਫ ਅਸੀਂ ਇਹ ਨਾ ਸੋਚੀਏ ਕਿ ਸਾਡੇ ਨਾਲ ਜ਼ੁਲਮ ਹੋ ਰਿਹਾ ਜਾਂ ਧੱਕਾ ਹੋ ਰਿਹਾ। ਅਸਲ ਦੇ ਵਿੱਚ ਪਰਮੇਸ਼ਰ ਸਾਨੂੰ ਆਉਣ ਵਾਲੇ ਅਸਲ ਖਾਲਸਾ ਰਾਜ ਦੀ ਤਿਆਰੀ ਵਾਸਤੇ ਇਸ ਰਸਤੇ ਵਿੱਚੋਂ ਲੰਘਾ ਰਹੇ ਹਨ, ਤਾਂ ਕਿ ਸਾਨੂੰ ਤਜਰਬਾ ਹੋ ਸਕੇ। ਸਿੱਖਾਂ ਨੂੰ ਪੂਰੀ ਦੁਨੀਆ ਦੇ ਵਿੱਚ ਮੈਂ ਮਹਿਸੂਸ ਕਰਦਾ ਹਾਂ ਕਿ ਸਤਿਗੁਰਾਂ ਨੇ ਹੀ ਕੋਈ ਖੇਲ ਵਰਤਾ ਕੇ ਪੰਜਾਬ ਚੋਂ ਕੱਢ ਕੇ ਦੁਨੀਆ ਦੇ ਵਿੱਚ, ਦੁਨੀਆ ਦੇ ਚੰਗੇ ਮੁਲਕਾਂ ਦੇ ਵਿੱਚ ਭੇਜਿਆ ਹੋਇਆ ਹੈ, ਤਾਂ ਕਿ ਅਸੀਂ ਸਾਡਾ ਆਉਣ ਵਾਲਾ ਭਵਿੱਖੀ ਖਾਲਸੇ ਰਾਜ ਦਾ ਪ੍ਰਬੰਧ ਅਸੀਂ ਕਿਸ ਤਰ੍ਹਾਂ ਕਰ ਸਕੀਏ। ਅਸੀਂ ਬਹੁਤ ਸਾਰੀਆਂ ਗੱਲਾਂ ਇਸੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਵੀ ਇਹ ਸਿੱਖ ਰਹੇ ਹਾਂ। ਮੈਂ ਵੀ ਨਿੱਜੀ ਰੂਪ ਦੇ ਵਿੱਚ ਬਹੁਤ ਕੁਝ ਸਿੱਖਿਆ ਹੈ। ਮੈਂ ਇਹ ਦਾਅਵਾ ਨਹੀਂ ਕਰਦਾ ਕਿ ਜੋ ਮੈਂ ਸਿੱਖਿਆ ਉਹ ਸਹੀ ਹੈ, ਉਸ ਦਾ ਫੈਸਲਾ ਤਾਂ ਸਮਾਂ ਹੀ ਕਰਦਾ ਹੁੰਦਾ ਹੈ, ਲੇਕਿਨ ਮੈਂ ਜੋ ਸਿੱਖਿਆ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਹੈ। ਸੋ ਸਾਡੇ ਕੋਲ ਲੋਕਤੰਤਰ ਅਤੇ ਬਾਦਸ਼ਾਹੀ ਪ੍ਰਬੰਧ ਤੋਂ ਬਿਲਕੁਲ ਵੱਖਰਾ, ਨਵੇਕਲਾ, ਵਿਲੱਖਣ, ਪ੍ਰਭਾਵਸ਼ਾਲੀ ਅਤੇ ਸੁਯੋਗ ਪ੍ਰਬੰਧ ਜੋ ਸਾਨੂੰ ਗੁਰੂ ਸਾਹਿਬ ਜੀ ਨੇ ਗੁਰਬਾਣੀ 'ਚ ਦਿੱਤਾ ਹੈ, ਉਹ ਅਸੀਂ ਲਾਗੂ ਕਰਾਂਗੇ, ਜਿਸ ਦਾ ਨਾਮ ਹੈ ਖਾਲਸਾਈ ਗੁਣਤੰਤਰੀ ਰਾਜ ਪ੍ਰਣਾਲੀ। ਹੁਣ ਇੱਥੇ ਸਵਾਲ ਉੱਠਦਾ ਹੈ, ਇਸ ਖਾਲਸਾਈ ਗੁਣਤੰਤਰੀ ਰਾਜ ਪ੍ਰਣਾਲੀ ਨੂੰ ਕਾਇਮ ਕਿਵੇਂ ਕੀਤਾ ਜਾਵੇ? ਇਸ ਵਿੱਚ ਜਿਨ੍ਹਾਂ ਬੰਦਿਆਂ ਨੇ ਸਰਕਾਰ ਦਾ ਪ੍ਰਬੰਧ ਸੰਭਾਲਣਾ ਹੈ, ਦੇਸ਼ ਦਾ ਪ੍ਰਬੰਧ ਸੰਭਾਲਣਾ ਹੈ, ਉਹਨਾਂ ਦੀ ਚੋਣ ਕਿਸ ਤਰ੍ਹਾਂ ਹੋਵੇ? ਅਸੀਂ ਪਹਿਲਾਂ ਇਹ ਗੱਲ ਸਮਝ ਲਈਏ, ਇੱਕ ਹੁੰਦੀ ਹੈ ਸਿਲੈਕਸ਼ਨ, ਇੱਕ ਹੁੰਦੀ ਹੈ ਇਲੈਕਸ਼ਨ। ਅੱਜ ਕੱਲ੍ਹ ਚੱਲ ਰਿਹਾ ਸਿਸਟਮ ਇਲੈਕਸ਼ਨ ਦਾ। ਆਪਾਂ ਜੋ ਖਾਲਸੇ ਨੇ ਪ੍ਰਬੰਧ ਕਰਨਾ ਹੈ, ਉਹ ਬਿਲਕੁਲ ਸਿਲੈਕਸ਼ਨ ਦੇ ਉੱਤੇ ਆਧਾਰਿਤ ਹੋਵੇਗਾ। ਹੁਣ ਅਗਲਾ ਮਸਲਾ ਇਹ ਖੜ੍ਹਾ ਹੁੰਦਾ ਹੈ ਕਿ ਸਿਲੈਕਸ਼ਨ ਕੌਣ ਕਰੇਗਾ? ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਇਹ ਸਾਰੀ ਗੱਲਬਾਤ ਕਈ ਭਾਗਾਂ ਦੇ ਵਿੱਚ ਵਿਸਥਾਰ ਵਿੱਚ ਹੌਲੀ-ਹੌਲੀ ਸਮਝਾਉਣੀ ਪਵੇਗੀ, ਕਿਉਂਕਿ ਇਸ 12 ਜਾਂ 15 ਮਿੰਟਾਂ ਦੇ ਵਿੱਚ ਇਹ ਗੱਲ ਸੰਪੂਰਨ ਨਹੀਂ ਹੋ ਸਕਦੀ। ਜੇ ਇਸ 15 ਮਿੰਟ ਤੋਂ ਜ਼ਿਆਦਾ ਮੇਰੀ ਕਲਿੱਪ ਬਣਦੀ ਹੈ ਤੇ ਇਸ ਨੂੰ ਬਣਾਉਣ ਵਿੱਚ ਮੇਰਾ ਸਮਾਂ ਇੰਨਾ ਜ਼ਿਆਦਾ ਲੱਗ ਜਾਏਗਾ ਕਿ ਮੈਂ ਇਸ ਨੂੰ ਸਹੀ ਸਮੇਂ ਦੇ ਉੱਤੇ ਆਪ ਦੇ ਰੂਬਰੂ ਨਹੀਂ ਕਰ ਸਕਾਂਗਾ। ਖੈਰ, ਆਪਾਂ ਆਪਣੀ ਗੱਲ ਨੂੰ ਜਾਰੀ ਰੱਖਦੇ ਹਾਂ, ਜਿੰਨਿਆਂ ਭਾਗਾਂ ਵਿੱਚ ਵੀ ਬਣੇਗੀ, ਉਹ ਆਪਣੇ ਆਪ ਹੀ ਸਮੇਂ ਨੇ ਤੈਅ ਕਰ ਦੇਣਾ ਹੈ। ਪਾਰਲੀਮੈਂਟ ਵਾਸਤੇ ਚੁਣੇ ਜਾਣੇ MP, member of parliament, ਜਿਸ ਦਾ ਨਾਮ ਅੰਗਰੇਜ਼ੀ 'ਚ ਹੈ, ਅਸੀਂ ਇਸ ਦਾ ਪੰਜਾਬੀਕਰਨ ਵੀ ਕਰਾਂਗੇ।
ਉਹਨਾਂ ਐਮਪੀਜ਼ ਬਨਾਮ ਪੰਚਾਂ ਦੀ ਚੋਣ ਵਾਸਤੇ ਜਿਹੜਾ ਪ੍ਰਬੰਧ ਅਸੀਂ ਸ਼ੁਰੂ ਕਰਨਾ ਹੈ, ਉਸ ਦੀ ਸ਼ੁਰੂਆਤ ਪਹਿਲਾਂ ਸਭ ਤੋਂ ਪਿੰਡ ਦੇ ਸਰਪੰਚ ਤੋਂ ਹੋਵੇਗੀ। ਕਿਉਂਕਿ ਇਹ ਨਹੀਂ ਕਿ ਸਾਨੂੰ ਆਜ਼ਾਦੀ ਮਿਲ ਗਈ, ਦੇਸ਼ ਪੰਜਾਬ ਸਥਾਪਿਤ ਹੋਇਆ, ਲੇਕਿਨ ਇਸ ਨੂੰ ਵਿਕਸਿਤ ਕਰਨ ਵਾਸਤੇ, ਡਿਵੈਲਪ ਕਰਨ ਵਾਸਤੇ ਕੁਝ ਸਾਲ ਲੱਗਣੇ ਹਨ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਭਾਵੇਂ ਉਹੀ ਚੋਣ ਪ੍ਰਣਾਲੀ ਚੱਲਦੀ ਰਹੇ, ਲੇਕਿਨ ਇਸ ਚੋਣ ਪ੍ਰਣਾਲੀ ਨੂੰ ਵੱਧ ਤੋਂ ਵੱਧ ਕੁਝ ਸਾਲਾਂ ਦੇ ਵਿੱਚ ਵਿੱਚ ਖਤਮ ਕਰਕੇ ਨਵੀਂ ਗੁਣਤੰਤਰੀ ਰਾਜ ਪ੍ਰਬੰਧ ਪ੍ਰਣਾਲੀ ਨੂੰ ਸਥਾਪਿਤ ਕਰ ਦਿੱਤਾ ਜਾਵੇਗਾ, ਜਿਸ ਦੀ ਨਿਪੁੰਨ ਸਥਾਪਤੀ ਵਾਸਤੇ ਸਾਨੂੰ ਪਿੰਡ ਦੇ ਸਰਪੰਚ ਦੀ ਚੋਣ ਕਿਵੇਂ ਕਰਨੀ ਹੈ, ਇੱਥੋਂ ਸ਼ੁਰੂ ਕਰਨਾ ਪਵੇਗਾ। ਸੋ ਆਪਾਂ ਗੱਲ ਇੱਥੋਂ ਹੀ ਹੁਣ ਸ਼ੁਰੂ ਕਰਦੇ ਹਾਂ। ਕਿਸੇ ਵੀ ਪਿੰਡ ਦੇ ਵਿੱਚ ਉਸ ਦਾ ਸਰਪੰਚ ਬਣਨ ਵਾਸਤੇ ਸਭ ਤੋਂ ਪਹਿਲਾਂ ਜਿਹੜੀਆਂ ਜ਼ਰੂਰੀ ਸ਼ਰਤਾਂ ਤੇ ਯੋਗਤਾਵਾਂ ਹੋਣਗੀਆਂ, ਉਹਨਾਂ ਦਾ ਕ੍ਰਾਈਟੇਰੀਆ ਇਸ ਪ੍ਰਕਾਰ ਹੋਣਾ ਚਾਹੀਦਾ ਹੈ ਜਾਂ ਹੋਵੇਗਾ। ਸਰਪੰਚੀ ਦੀ ਉਮੀਦਵਾਰੀ ਲਈ ਫਾਰਮ ਭਰਨ ਵਾਲਾ ਵਿਅਕਤੀ ਘੱਟੋ ਘੱਟ ਅੰਮ੍ਰਿਤਧਾਰੀ ਹੋਵੇ, ਉਸ ਨੂੰ ਗੁਰਬਾਣੀ ਦੀ ਪੂਰੀ ਸਮਝ ਹੋਵੇ, ਉਸ ਨੂੰ ਗੁਰ ਇਤਿਹਾਸ ਦਾ ਪੂਰਾ ਪੂਰਾ ਗਿਆਨ ਹੋਵੇ। ਇਸ ਦੇ ਨਾਲ ਨਾਲ ਉਸ ਨੂੰ ਪੂਰੇ ਸਿੱਖ ਇਤਿਹਾਸ ਦੀ ਜਾਣਕਾਰੀ ਹੋਵੇ। ਉਹ ਘੱਟੋ ਘੱਟ ਗ੍ਰੈਜੂਏਸ਼ਨ ਉਸਨੇ ਕੀਤੀ ਹੋਵੇ, ਉਸ ਕੋਲ ਘੱਟੋ ਘੱਟ ਕੋਈ ਡਿਗਰੀ ਹੋਣੀ ਜ਼ਰੂਰੀ ਹੈ। ਉਹ ਸਰੀਰਕ ਤੌਰ ਉੱਤੇ ਤੇ ਦਿਮਾਗੀ ਤੌਰ ਦੇ ਉੱਤੇ ਸੰਪੂਰਨ ਰੂਪ ਵਿੱਚ ਤੰਦਰੁਸਤ ਅਤੇ ਅਰੋਗ ਹੋਣਾ ਜ਼ਰੂਰੀ ਹੈ, ਜਿਸ ਵਾਸਤੇ ਇੱਕ ਤਸਦੀਕ ਸ਼ੁਦਾ ਸਰਟੀਫਿਕੇਟ ਉਸ ਨੂੰ ਆਪਣੇ ਡਾਕਟਰ ਕੋਲੋਂ ਲੈ ਕੇ ਫਾਰਮ ਭਰਨ ਵੇਲੇ ਨਾਲ ਨੱਥੀ ਕਰਨਾ ਪਵੇਗਾ। ਉਮੀਦਵਾਰ ਵਿਅਕਤੀ ਉੱਤੇ ਕਿਸੇ ਵੀ ਪ੍ਰਕਾਰ ਦਾ ਕੋਈ ਮੁਕੱਦਮਾ ਪਿਛਲੇ ਸਮੇਂ ਵਿੱਚ ਚੱਲਿਆ ਹੋਵੇ ਤੇ ਉਸ ਨੂੰ ਕੋਰਟ ਵੱਲੋਂ ਕੋਈ ਦੋਸ਼ੀ ਸਥਾਪਿਤ ਕੀਤਾ ਜਾ ਚੁੱਕਿਆ ਹੋਵੇ, ਉਸ ਉੱਤੇ ਕੋਈ ਵੀ ਇਸ ਤਰ੍ਹਾਂ ਦਾ ਦੋਸ਼ ਸਿੱਧ ਨਹੀਂ ਹੋਇਆ ਹੋਣਾ ਚਾਹੀਦਾ। ਦੋਸ਼ ਦੀ ਬਕਾਇਦਾ ਕੈਟਾਗਰੀ ਹੋਵੇਗੀ। ਉਸ ਨੂੰ ਕਿਸੇ ਦੋਸ਼ ਵਿੱਚ ਕੋਈ ਬਲਾਤਕਾਰੀ, ਚੋਰੀ ਜਾਂ ਕਤਲ ਦੇ ਮਾਮਲੇ ਦੇ ਵਿੱਚ ਜਾਂ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ, ਕਿਸੇ ਘੁਟਾਲੇ ਦੇ ਮਾਮਲੇ ਵਿੱਚ ਦੋਸ਼ੀ ਨਾ ਠਹਿਰਾਇਆ ਜਾ ਚੁੱਕਿਆ ਹੋਵੇ। ਇਸ ਦਾ ਵੀ ਉਸ ਨੂੰ ਇੱਕ ਛੋਟਾ ਜਿਹਾ ਸਰਟੀਫਿਕੇਟ ਕੋਰਟ ਵਿੱਚੋਂ ਲੈ ਕੇ ਆਪਣੇ ਇਸ ਉਮੀਦਵਾਰੀ ਫਾਰਮ ਦੇ ਨਾਲ ਨੱਥੀ ਕਰਨਾ ਪਵੇਗਾ। ਇਸੇ ਗੱਲ ਦੇ ਵਿੱਚ ਆਪਾਂ ਇੱਕ ਚੀਜ਼ ਹੋਰ ਜਮ੍ਹਾਂ ਕਰ ਲਈਏ, ਉਸ ਨੇ ਕਿਸੇ ਦੀ ਜਾਇਦਾਦ ਨੂੰ ਜ਼ਬਰਦਸਤੀ ਜਾਂ ਹੇਰਾਫੇਰੀ ਦੇ ਨਾਲ ਆਪਣੇ ਕਬਜ਼ੇ ਵਿੱਚ ਨਾ ਕੀਤਾ ਹੋਵੇ। ਅਗਲੀ ਸ਼ਰਤ, ਉਸ ਨੇ ਪਿਛਲੇ ਬੀਤੇ ਹੋਏ ਸਾਲ ਜਾਂ 2 ਸਾਲ ਤੋਂ ਉਹ ਕੋਈ ਸਮਾਜਿਕ ਸੇਵਾ ਵੀ ਕਰ ਰਿਹਾ ਹੋਵੇ। ਅਗਰ ਉਹ ਇਹ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਹੈ ਤੇ ਉਸ ਦੇ ਫਾਰਮਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਗਲਤੀ ਜਾਂ ਕਸੂਰਵਾਰ ਨਹੀਂ ਠਹਿਰਾਇਆ ਗਿਆ, ਤਾਂ ਉਸ ਦਾ ਫਾਰਮ ਜਮ੍ਹਾਂ ਕਰ ਲਿਆ ਜਾਵੇਗਾ। ਉਸ ਪਿੰਡ ਵਿੱਚੋਂ ਜਿੰਨੇ ਵੀ ਵਿਅਕਤੀਆਂ ਨੇ, ਉਮੀਦਵਾਰਾਂ ਨੇ ਆਪਣੇ ਫਾਰਮ ਜਮ੍ਹਾਂ ਕਰਵਾਏ ਹਨ, ਉਹਨਾਂ ਦੀ ਘੋਖ ਪੜਤਾਲ ਖੋਜ ਕਰਨ ਵਾਲਾ ਜਿਹੜਾ ਇੱਕ ਪੈਨਲ ਬਣਾਇਆ ਜਾਵੇਗਾ, ਉਸ ਪੈਨਲ ਦੇ ਵਿੱਚ ਪੰਜ ਵਿਅਕਤੀ ਹੋਣਗੇ ਅਤੇ ਉਹ ਪੰਜੇ ਵਿਅਕਤੀ ਉਹੀ ਸ਼ਰਤਾਂ ਪੂਰੀਆਂ ਕਰਦੇ ਹੋਣਗੇ ਜੋ ਉਮੀਦਵਾਰ ਪੂਰੀਆਂ ਕਰ ਰਿਹਾ ਹੈ। ਪਰ ਇੱਕ ਸ਼ਰਤ ਉਹਨਾਂ ਵਿੱਚ ਹੋਰ ਜਮ੍ਹਾਂ ਹੋਵੇਗੀ ਕਿ ਉਹ ਪੰਜੇ ਵਿਅਕਤੀ ਸਰਕਾਰ ਦੇ ਕਿਸੇ ਮਹਿਕਮੇ ਦੇ ਵਿੱਚ ਕਿਸੇ ਉੱਚੇ ਅਹੁਦੇ ਉੱਤੇ, ਕਿਸੇ ਉੱਚੀ ਪੋਸਟ ਉੱਤੇ ਆਪਣੀ ਨੌਕਰੀ ਜੌਬ ਕਰਦੇ ਹੋਣਗੇ ਜਾਂ ਰਿਟਾਇਰ ਹੋ ਚੁੱਕੇ ਹੋਣਗੇ। ਉਹ ਹੀ ਇਸ ਪੈਨਲ ਦਾ ਹਿੱਸਾ ਬਣਨਗੇ। ਇਸ ਤੋਂ ਅੱਗੇ ਆਪਾਂ ਭਾਗ 2 ਦੇ ਵਿੱਚ ਵਿਚਾਰ ਕਰਾਂਗੇ। ਵਾਹਿਗੁਰੂ ਸਾਡੀਆਂ ਇਸ ਆਸਾਂ ਮੁਰਾਦਾਂ ਨੂੰ, ਖਾਲਸਾ ਰਾਜ ਦੀ ਸਥਾਪਤੀ ਨੂੰ ਜਲਦੀ ਜਲਦੀ ਪੂਰਾ ਕਰਨ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।